ਮਾਯੂਕ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਸ਼੍ਰੀ ਗੁਰਪ੍ਰੀਤ ਸਿੰਘ ਪੁੱਲਰ ਆਈਪੀਐਸ ਮਾਯੂਕ ਡੀਸੀਪੀ ਇਨਵੈਸਟੀਗੇਸ਼ਨ ਸ਼੍ਰੀ ਰਵਿੰਦਰਪਾਲ ਸਿੰਘ ਪੀਪੀਐਸ ਮਾਯੂਕ ਏਡੀਐਸਪੀ ਸਿਟੀ 3 ਸ਼੍ਰੀਮਤੀ ਜਸਰੂਪ ਕੌਰ ਆਈਪੀਐਸ ਜੀ ਦੀ ਹਦਾਇਤ ਅਨੁਸਾਰ ਜੋ ਵੀ ਵਿਅਕਤੀ ਸ਼ਹਿਰ ਵਿੱਚ ਹੋਟਲਾਂ ਦੀ ਆਰਡ ਵਿੱਚ ਗਲਤ ਦੇ ਨਜਾਇਜ਼ੰਦਗਾ ਕਰ ਰਹੇ ਹਨ ਉਹਨਾਂ ਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ ਜਿਸ ਤਹਿਤ ਆਪਣਾ ਐਸਐਚਓ ਬੀ ਡਿਵੀਜ਼ਨ ਇੰਸਪੈਕਟਰ ਬਲਜਿੰਦਰ ਸਿੰਘ ਵੱਲੋਂ ਸੂਚਨਾ ਦੇ ਆਧਾਰ ਤੇ ਹੋਟਲ ਬੀਆਰ ਰੈਸਟ ਹਾਊਸ ਉੱਤੇ ਰੈਡ ਕੀਤੀ ਗਈ ਜਿੱਥੇ ਕੀ ਉਹਨਾਂ ਨੂੰ ਉਹਨਾਂ ਵੱਲੋਂ ਸੂਰਜ ਕੁਮਾਰ ਜੋ ਕਿ ਮੈਨੇਜਰ ਹੈ ਉਸ ਨੂੰ ਗ੍ਰਿਫਤਾਰ ਕੀਤਾ ਗਿਆ ਅਤੇ 4 ਲੜਕੀਆਂ ਬਰਾਮਦ ਕੀਤੀਆਂ ਗਈਆਂ ਜੋ ਲੜਕੀਆਂ ਨੇ ਦੌਰਾਨ ਪੁਛਪੁਛ ਦੱਸਿਆ ਕਿ ਇਹ ਹੋਟਲ ਦੀ ਯਾਰਡ ਵਿੱਚ ਸੂਰਜ ਕੁਮਾਰ ਉਹਨਾਂ ਪਾਸੋਂ ਗਲਤ ਧੰਦਾ ਕਰਾਉਂਦਾ ਹੈ ਦੇਵਪਾਰਧ ਧੰਦਾ ਕਰਾਉਂਦਾ ਹੈ ਜਿਸ ਤਹਿਤ ਤੁਰੰਤ ਕਾਰਵਾਈ ਕਰਦੇ ਆਏ ਉਸ ਦੇ ਖਿਲਾਫ ਮੁਕੱਦਮਾ ਨੰਬਰ 247 ਮਿਤੀ 23 10 2025 ਅੰਡਰ ਸੈਕਸ਼ਨ 359 ਇਮੋਰਲ ਟ੍ਰੈਫਿਕ ਐਕਟ ਪੀਐਸ ਬੀ ਡਿਵੀਜ਼ਨ ਦਰਜ ਰਜਿਸਟਰ ਕੀਤਾ ਗਿਆ ਜੋ ਭਵਿੱਖ ਵਿੱਚ ਵੀ ਜੇਕਰ ਕੋਈ ਵੀ ਹੋਟਲ ਮਾਲਕ ਅ ਹੋਟਲ ਦੀ ਆਰ ਵਿੱਚ ਗਲਤ ਜਾਂ ਨਾਜਾਇਜ਼ ਤੰਦਾ ਕਰਦਾ ਪਾਇਆ ਗਿਆ ਤਾਂ ਉਸ ਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਧੰਨਵਾਦ